ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਅਦਰਕ ਦੀ ਚਟਨੀ। ਦੋਸਤੋ, ਆਪਾਂ ਅਦਰਕ ਲੈ ਲਿਆ ਜੀ, ਇਹਨੂੰ ਛਿੱਲ ਲਿਆ। ਛਿੱਲ ਕੇ ਇਹ ਛਿਲਕੇ ਸਿੱਟਣੇ ਨਹੀਂ ਜੀ, ਇਹਨਾਂ ਦਾ ਤੁਸੀਂ ਸੁਕਾ ਕੇ ਸੁੰਢ ਵੀ ਬਣਾ ਸਕਦੇ ਹੋ, ਡਰਾਈ ਪਾਊਡਰ ਕਹਿੰਦੇ ਨੇ, ਤੇ ਇਹਨੂੰ ਆਪਣੀ ਚਾਹ ਦੇ ਵਿੱਚ ਪਾ ਸਕਦੇ ਹੋ ਇਹਦਾ, ਕਿਉਂਕਿ ਇਹਦੇ ਵਿੱਚ ਕਾਫੀ ਜੂਸ ਰਹਿ ਜਾਂਦਾ ਜੀ। ਤੇ ਆਪਣੇ ਟੇਸਟ ਦੇ ਮੁਤਾਬਕ ਜੀ ਲੈ ਲਓ ਹਰੀਆਂ ਮਿਰਚਾਂ, ਤੁਸੀਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਤੇ ਅਦਰਕ ਨੂੰ ਜੀ ਬਰੀਕ ਬਰੀਕ ਕੱਟ ਲਓ, ਕਿਉਂਕਿ ਇਹਦੇ ਵਿੱਚ ਕਈ ਵਾਰੀ ਅਦਰਕ 'ਚ ਰੇਸ਼ੇ ਹੁੰਦੇ ਨੇ, ਧਾਗੇ ਜਿਹੇ ਕਹਿੰਦੇ ਨੇ ਆਪਾਂ, ਜਿਹੜੇ ਚੰਗੀ ਤਰ੍ਹਾਂ ਰਗੜੇ ਨਹੀਂ ਜਾਂਦੇ। ਤੇ ਆਪਣੇ ਟੇਸਟ ਦੇ ਮੁਤਾਬਕ ਲਓ ਜੀ ਪਿੰਕ ਸਾਲਟ। ਦੋਸਤੋ, ਹੁਣ ਇਹ ਆਪਣੀ ਚਟਨੀ ਬਣ ਕੇ ਤਿਆਰ ਹੈ ਜੀ। ਇਹਨੂੰ ਤੁਸੀਂ ਥੋੜ੍ਹਾ ਜਿਹਾ ਅੱਧਾ ਚਮਚ ਘੀ ਲੈ ਕੇ ਵਿੱਚ ਜੀਰਾ ਭੁੰਨ ਕੇ ਇਹਨੂੰ ਵੀ ਤੜਕਾ ਲਾ ਸਕਦੇ ਹੋ। ਜਦੋਂ ਜੀਰਾ ਬਰਾਊਨ ਹੋ ਜੇ, ਇਹਨੂੰ ਗੰਢਿਆਂ ਦਾ ਤੜਕਾ ਵੀ ਲਾ ਸਕਦੇ ਹੋ ਜੀ, ਇਸ ਤਰ੍ਹਾਂ ਵੀ ਬਹੁਤ ਸਵਾਦ ਹੁੰਦੀ ਹੈ ਜੀ। ਦੋਸਤੋ, ਦੱਸਣਾ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਆਉਂਦਾ ਹਾਂ ਤੁਹਾਡੀ ਖਿਦਮਤ ਦੇ ਵਿੱਚ ਕੋਈ ਨਵੀਂ ਹੋਰ ਜਾਣਕਾਰੀ ਲੈ ਕੇ, ਤਦ ਤੱਕ ਲਈ ਦਿਓ ਆਗਿਆ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।